ਨਹੀਂ ਆ ਆਪਣਾ ਪਾਣੀ ਪੀਣ ਵਾਲਾ ਘੜਾ ਜਿਹੜਾ ਹੈਗਾ, ਤੇ ਆਪਾਂ ਅੱਜ ਘਰੋਂ ਸਰੀਆ ਲਿਜਾ ਕੇ ਆਪਾਂ ਬਣਾਈ ਹੈਗੀ ਨਵੀਂ, ਤੇ ਉਹ ਲੈਣ ਚੱਲੇ ਹੈਗੇ ਮੈਂ ਤੇ ਵੰਸ਼ਦੀਪ। ਤੇ ਆਪਾਂ ਲਿਆ ਕੇ ਦੇਖਦੇ ਆਂ ਕਿ ਆਪਣਾ ਜਿਹੜਾ ਹੈਗਾ ਉਹ ਸਕੰਜਾ ਜਿਹਾ ਜਿਹੜਾ ਘੜਾ ਰੱਖਣ ਵਾਲਾ ਕਿੱਦਾਂ ਦਾ ਬਣਿਆ। ਤੇ ਆਪਾਂ ਚੱਲਦੇ ਆਂ ਵੰਸ਼ਦੀਪ ਨਾਲ। ਹਾਂਜੀ ਵੰਸ਼ਦੀਪ, ਰੈਡੀ, ਚੱਲ ਗਏ ਜੀ?
ਹਾਂਜੀ।
ਚਲੋ ਫਿਰ ਚੱਲੀਏ ਮੋਟਰਸਾਈਕਲ ਤੇ। ਚਲੋ ਜੀ, ਆਉਂਦੇ ਹਾਂ। ਤੇ ਦੋਸਤੋ, ਮੈਂ ਤੇ ਵੰਸ਼ ਚੱਲੇ ਆਂ ਲੈਣ ਆਪਾਂ ਉਹ ਜਿਹੜਾ ਸਟੈਂਡ ਜਿਹਾ ਹੈਗਾ ਆਪਣੇ ਉਹਦਾ ਸਾਰਾ ਘੜੇ ਦਾ। ਤੇ ਆਪਾਂ ਪਹੁੰਚਣ ਵਾਲੇ ਦੁਕਾਨ ਤੇ ਆਪਾਂ ਜਾ ਰਹੇ ਆਂ ਤੇ ਦੁਕਾਨ ਤੇ ਜਾ ਕੇ ਦੇਖਦੇ ਆਂ ਵੀ ਆਪਣਾ ਬਣ ਗਿਆ ਉਹ, ਤੇ ਫਿੱਟ ਕਰਕੇ ਦੇਖਾਂਗੇ, ਫਿਰ ਆਪਾਂ ਉਹਦਾ ਰੰਗ ਕਰਾਵਾਂਗੇ। ਚਲੋ ਚੱਲ ਦੁਕਾਨ ਤੇ। ਆਪਣੇ ਪਿੰਡ ਦੇ ਮੁੰਡੇ ਦੁਕਾਨ ਆਈ ਆਪਣੇ ਪੁਰਾਣੇ ਗਵਾਂਢੀ ਦੀ, ਉਹਨੂੰ ਦਿਖਾਉਂਦੇ ਤੇ ਬਾਈ ਕੀ ਕੀ ਬਣਾਉਂਦਾ। ਆਪਾਂ ਬਾਈ ਦੀ ਦੁਕਾਨ ਤੇ ਪਹੁੰਚ ਕੇ ਨਾਲੇ ਬਾਈ ਦੀ ਦੁਕਾਨ ਦੇ ਮਸ਼ਹੂਰੀ ਕਰ ਦਿੰਦੇ ਆਪਾਂ। ਚਲੋ ਵੰਸ਼, ਦੇਖ ਟਰੈਕਟਰ ਕਿੱਡੇ ਸੋਹਣੇ ਬਾਈ ਨੇ ਬਣਾਏ। ਆਹ ਦੇਖੋ, ਤੇ ਬਾਈ ਨੇ ਬਣਾਈਆਂ ਹੈਗੀਆਂ ਚੀਜ਼ਾਂ। ਬਾਈ ਦੁਕਾਨ ਦੀ ਵੀਡੀਓ ਪਹਿਲਾਂ ਦੇਖੋ ਸਟਾਰਟਿੰਗ ਤੋਂ। ਵਾਹ ਜੀ ਵਾਹ, ਟਰੈਕਟਰ ਬੜੇ ਘੈਂਟ ਬਣਾਏ ਬਾਈ ਨੇ, ਮਹਿੰਦਰਾ ਅਰਜਨ ਅਲਟਰਾ 1 ਟਰੈਕਟਰ, ਕਿਆ ਬਾਤ ਆ। ਸਿੱਧੂ ਮੂਸੇ ਵਾਲੀ ਫੋਟੋ ਲੱਗੀ ਆ ਵੰਸ਼ਦੀਪ। ਆ ਵੇਖ ਕਿਉਂ ਜੌਨ ਡੀਅਰ ਬਾਈ, ਕਿਆ ਬਾਤਾਂ। HMT 911। ਕਿਹੜਾ ਲੈਣਾ ਵੀ? ਪਸੰਦ ਕਰ ਕਿਹੜਾ ਲੈਣਾ ਹੈਂ? ਨਿੱਕਾ ਏ। ਤੇ ਲੈ ਲਾ ਜਿਹੜਾ ਲੈਣਾ, ਵੇਖ ਲਾ, ਹੁਣ ਦੁਕਾਨ ਆਪਣੇ ਘਰ ਦੀ ਦੁਕਾਨ ਆ। ਆਹ ਦੇਖੋ ਜੀ, ਬਾਈ ਨੇ ਰੇਹੜੀਆਂ ਬਣਾਈਆਂ, ਇਹ ਗੋਹਾ ਗੋਹਾ ਚੱਕਣ ਵਾਸਤੇ, ਜਿੰਨਾ ਇਹ ਪਸ਼ੂ ਪਸ਼ੂ ਜੇ ਹੈਗੇ ਆ ਜਾਂ ਗੱਲਬਾਤ ਹੈਗੀ ਆ, ਵਾਹਵਾ ਨਰੋਈਆਂ ਹੈਗੀਆਂ। ਪਾਸੇ ਮਾੜਾ ਧਿਆਨ ਨਾਲ। ਆਹ ਦੇਖੋ ਜੀ, ਇੱਕ ਆਹ ਬਣਾਈ ਬਾਈ ਨੇ। ਆਹ ਸਿੰਪਲ ਛੋਟੀ ਜਿੰਦਰੀ ਆ ਮੈਨੂੰ ਲੱਗਦਾ। ਤੇ ਆਪਣਾ ਵੀਰ ਗਵਾਂਢੀ, ਪੁਰਾਣਾ ਗਵਾਂਢੀ ਆ, ਤੇਰੇ ਸੰਦ ਪੈੜੇ ਜਿਹੜੇ ਬਣਾਏ। ਮੈਂ ਕਿਹਾ ਕੁਦਰਤੀ ਮੌਕਾ ਮਿਲ ਗਿਆ ਵਲੌਗ ਬਣਾਉਣ ਦਾ, ਮੈਂ ਕਿਹਾ ਚਲੋ ਬਣਾ ਕੇ ਤੇ ਬਾਈ ਦੇ ਦੱਸ ਦਿੰਨੇ ਆ। ਤੇ ਤੁਹਾਨੂੰ ਬਾਈ ਦਾ ਐਡਰੈਸ ਵੀ ਦੱਸ ਦਾਂਗੇ ਐਂਡ ਤੇ। ਬਾਈ ਕਹੀਆਂ, ਫੌੜੇ, ਹਰ ਤਰ੍ਹਾਂ ਦੀ ਚੀਜ਼ ਆ। ਦੇਖੋ ਤੁਸੀਂ ਤੰਗਲੀ, ਆਹ ਦੇਖੋ ਤੁਸੀਂ ਫੌੜਾ ਦੇਖ ਸਕਦੇ ਹੋ, ਕਿਆ ਬਾਤਾਂ ਆ। ਕਹੀ ਵੇਖੋ ਕਿੱਡੀ ਘੈਂਟ ਚਮਕਾਰੇ ਮਾਰਦੀ, ਭਲਾ ਮੂੰਹ ਵੇਖ ਲਓ ਇਹਦੇ ਵਿੱਚ ਦੇ। ਆਹ ਬਾਈ ਨੇ ਬਣਾਈ ਟਰਾਲੀ, ਆਪਾਂ ਟਰਾਲੀ ਇੱਥੋਂ ਬਣਾਈ ਸੀ, ਤੁਹਾਨੂੰ ਦੱਸ ਦਾਂਗੇ। ਤੁਹਾਨੂੰ ਮੈਂ ਕਈ ਵਾਰ ਆਖਿਆ ਜੇ ਟਰਾਲੀ ਤੁਸੀਂ ਛੋਟੀ ਜਿਹੀ ਬਣਾਉਣੀ ਆ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ, ਤੇ ਆਪਾਂ ਤੁਹਾਨੂੰ ਇੱਥੋਂ ਐਡਰੈਸ ਦੇ ਦਾਂਗੇ ਕਿੱਥੇ ਬਣਦੀ ਇਹ। GT road ਦੇ ਉੱਪਰ ਹੀ ਆ। ਟਰਾਲੀ ਵੇਖ ਲਓ, ਬੜੀ ਘੈਂਟ ਆ ਬਾਈ ਦੀ। ਤੇ ਚਲੋ ਚੱਲਦੇ ਆਂ ਬਾਈ ਕੋਲੇ, ਆ ਜਾਓ। ਆਇਆ ਬਾਈ ਜੀ, ਚਾਬੀ ਕੱਢ ਦੇ ਮੋਟਰਸਾਈਕਲ ਦੀ। ਆਹ ਦੇਖੋ, ਖੁਰਪੀਆਂ ਖੁਰਪੀਆਂ, ਦਾਤੀਆਂ ਦੂਤੀਆਂ ਬਾਈ ਨੇ ਸਾਰੀਆਂ ਬਣਾਈਆਂ। ਚਲੋ ਬਾਈ ਨਾਲ ਕਰਦੇ ਆਂ ਗੱਲ, ਬਾਅਦ ਚ ਕਰਦੇ। ਆਹ ਬਾਈ ਨੇ ਬਣਾਇਆ, ਹੁਣ ਦਿਖਾਏ ਘੜਾ ਰੱਖਣ ਲਈ ਘਰੇ ਘੈਂਟ ਆ। ਆ ਥੱਲੇ ਬਾਈ ਕਹਿੰਦਾ ਆਪਾਂ ਤੂੰ ਚੈੱਕ ਕਰ ਲਾ ਵੀ ਸਾਈਜ਼ ਕਿਵੇਂ ਆ। ਆ ਥੱਲੇ ਫਿਰ ਰੱਖ ਦਾਂਗੇ ਰੁਪਈਏ ਜੇ ਕੀ ਹੁੰਦੇ ਆ ਨਾ, ਰੁਪਈਏ ਵਾਸ਼ ਲਈ ਹਨਾ। ਚੈੱਕ ਕਰ ਰਿਹਾ, ਆਪਣੇ ਬਾਈ ਦੁਕਾਨ ਆ ਸ਼ਿੰਦੇ ਬਾਈ ਦੀ।
ਤੁਹਾਨੂੰ ਐਡਰੈਸ ਦੇ ਦਾਂਗੇ। ਟਰਾਲੀ ਆਪਾਂ ਤੁਹਾਨੂੰ ਦਿਖਾਉਂਦੇ ਨੇ, ਟਰਾਲੀ ਬਾਈ ਨੇ ਬਣਾ ਕੇ ਦਿੱਤੀ ਆ ਆਪਾਂ ਨੂੰ ਇੱਥੇ। ਅੰਦਰ ਗੁਰਬਾਣੀ ਚੱਲ ਰਹੀ ਸਾਰੇ ਪਾਸੇ ਹਨਾ, ਤੇ ਤੁਹਾਨੂੰ ਦਿਖਾ ਦਾਂਗੇ ਆਪਾਂ। ਬਾਈ ਦੁਕਾਨ ਤੁਸੀਂ ਦੇਖ ਲਈ ਆ, GT road ਪਰ ਦੁਕਾਨ ਆ, ਤੁਹਾਨੂੰ ਦੱਸ ਦਾਂਗੇ। ਔਰ ਪੰਪ ਵੀ ਆ। ਜਿਹੜਾ ਵੀਰ ਐਡਰੈਸ ਪੁੱਛੂਗਾ ਕਮੈਂਟਾਂ ਵਿੱਚ, ਆਪਾਂ ਉਹਨੂੰ ਐਡਰੈਸ ਦੱਸ ਦਾਂਗੇ ਬਾਈ ਦਾ। ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਤੁਸੀਂ ਇੱਥੋਂ ਬਣਾ ਸਕਦੇ ਹੋ। ਤੇ ਆ ਆਪਾਂ ਲੈ ਚੱਲੇ ਆ ਘੜਾ, ਜਾ ਕੇ ਰੱਖ ਕੇ ਵੇਹਣੇ ਇੱਥੇ। ਤੇ ਚੱਲੀਏ ਵੰਸ਼ਦੀਪ, ਤੇ ਆਪਾਂ ਤੁਹਾਨੂੰ ਕਰਦੇ ਆਂ ਬਾਅਦ ਚ ਗੱਲਾਂ ਬਾਤਾਂ। ਦੇਖੋ ਲਿਆਂਦਾ ਬਣਾ ਕੇ ਆਪਾਂ, ਜਿਹੜਾ ਆਪਾਂ ਤੁਹਾਡੇ ਸਾਹਮਣੇ ਲਿਆਂਦਾ ਸਟੈਂਡ ਤੇ ਘੜਾ ਤੇ ਬਹੁਤ ਟਿਕ ਤੇ ਬਾਈ ਨੇ ਬਹੁਤ ਸੋਹਣਾ ਬਣਾਇਆ। ਤੇ ਇਹਨੂੰ ਆਪਾਂ ਕਰਾਉਣਾ ਰੰਗ, ਤੇ ਰੰਗ ਕਰਾ ਕੇ ਤੇ ਘੜੇ ਨੂੰ ਲਾ ਕੇ ਚਾਰ ਚੰਦ। ਆਹ ਦੇਖੋ ਗਲਾਸ ਟਿਕ ਗਿਆ, ਆਪਾਂ ਗਲਾਸ ਟਿਕਾ ਕੇ ਵੇਖਿਆ। ਮਿਸਤਰੀ ਆਪਣੇ ਪਿੰਡ ਦਾ ਬਾਈ ਬਹੁਤ ਵਧੀਆ, ਜਿਹਦੀ ਦੁਕਾਨ ਤੋਂ ਆਪਾਂ ਹੁਣੇ ਹੁਣੇ ਆਏ ਆ। ਤੇ ਤੁਹਾਨੂੰ ਕਿੱਦਾਂ ਲੱਗਾ, ਪਸੰਦ ਆਇਆ ਜਰੂਰ ਦੱਸਿਓ। ਇਹ ਸਾਡੀ ਮੰਮੀ ਦੇ ਸ਼ੌਂਕ ਆ, ਸਾਡੀ ਮੰਮੀ ਕਹਿ ਦਿੰਦੀ ਆ ਵੀ ਆਹ ਚੀਜ਼ ਬਣਾਉਣੀ, ਆਹ ਚੀਜ਼ ਬਣਾਉਣੀ, ਕਿਉਂਕਿ ਮੰਮੀ ਉਹਨਾਂ ਨੂੰ ਪਤਾ ਸਾਰੇ ਪਹਿਲਾਂ ਵਾਲੇ ਜ਼ਮਾਨੇ 'ਚ ਚੀਜ਼ਾਂ ਹੁੰਦੀਆਂ, ਸਾਡੇ ਹੁਣ ਸਾਨੂੰ ਤਾਂ ਪਤਾ ਨਹੀਂ ਹੈਗਾ, ਸਾਡੇ ਜਵਾਕਾਂ ਨੂੰ ਕਾਹਦਾ ਪਤਾ ਹੋਣਾ। ਤੇ ਆਹ ਦੇਖੋ, ਪਹਿਲਾਂ ਆਹ ਬਣਾਇਆ, ਫਿਰ ਉਹ ਬਣਾਇਆ, ਤੀਜਾ ਆਹ ਬਣਾਇਆ, ਹੁਣ ਤੀਜਾ ਜਾ ਕੇ ਬਣਾਇਆ, ਤੀਜਾ ਪਸੰਦ ਆ ਗਿਆ ਤੇ ਬਣਿਆ ਵੀ ਬਹੁਤ ਘੈਂਟ ਆ। ਤੇ ਦੇਖ ਸਕਦੇ ਹੋ, ਠੰਡਾ ਠਾਰ ਪਾਣੀ। ਠੀਕ ਹੈ ਜੀ। ਦੋਸਤੋ, ਆਹ ਜਿਹੜਾ ਸੀਗਾ, ਇਹ ਸੀਗਾ ਮਧਾਣੀ ਰੱਖਣ ਵਾਲਾ ਛੋਟਾ। ਪਹਿਲਾਂ ਮੰਮੀ ਕਹਿੰਦੀ ਪਹਿਲਾਂ ਛੋਟਾ ਬਣਾ, ਇਹ ਸੀ ਮਧਾਣੀ ਰੱਖਣ ਵਾਲਾ। ਇਹ ਤੇ ਮਧਾਣੀ ਰੱਖ ਕੇ ਆਪਾਂ ਤੇਲ ਰੱਖ ਸਕਦੇ ਜੋ ਹੁੰਦਾ ਸਿਸਟਮ। ਤੇ ਆਹ ਆਪਾਂ ਚੇਂਜ ਕੀਤਾ, ਚੇਂਜ ਕਰਕੇ ਤੇ ਆਹ ਦੁਬਾਰਾ ਬਣਾਤਾ ਨਵਾਂ। ਜਿਵੇਂ ਆਹ ਦੇਖੋ, ਆਹ ਬਣਾ ਰੱਖੀ ਹੈ ਤੇ ਉਹ ਨਵਾਂ ਬਣਾਇਆ ਬਾਅਦ ਚ। ਤੇ ਦੋਸਤੋ, ਦੱਸਿਓ ਆਪਣਾ ਘੜੇ ਦਾ ਸਟੈਂਡ ਕਿੱਦਾਂ ਲੱਗਾ ਤੇ ਅੱਜ ਦਾ ਵਲੌਗ ਤੁਹਾਨੂੰ ਛੋਟਾ ਜਿਹਾ ਕਿੱਦਾਂ ਲੱਗਾ। ਜੇ ਵਲੌਗ ਪਸੰਦ ਆਇਆ ਤੇ ਵੀਡੀਓ ਨੂੰ ਕਰੋ ਲਾਈਕ, ਚੈਨਲ ਕਰੋ ਸਬਸਕ੍ਰਾਈਬ। ਤੇ ਜੇ ਕੋਈ ਤੁਸੀਂ ਇਸ ਤਰ੍ਹਾਂ ਦੀ ਚੀਜ਼ ਬਣਾਉਣੀ ਹੈ ਤੇ ਐਡਰੈਸ ਤੁਹਾਨੂੰ ਦੇ ਦਾਂਗੇ, ਕਿੱਥੇ ਦੁਕਾਨ, ਤੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, ਤੇ ਆਪਾਂ ਮਿਲਦੇ ਕਿਸੇ ਨਵੇਂ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ ਬਾਏ।